ਗੁਰੂ ਮਹਾਰਾਜ ਨੂੰ ਜਿਹੜੇ ਪ੍ਰਕਾਸ਼ ਸੀਗੇ ਅਗਨ ਭੇਟ ਹੋ ਗਏ ਆ। ਜਦੋਂ ਅੱਗ ਲੱਗੀ ਹੈਗੀ ਆ, ਨਾ ਸੇਵਾਦਾਰ ਸੀਗਾ, ਨਾ ਕੋਈ ਰਾਖੀ ਰੱਖਣ ਵਾਲਾ ਸੀਗਾ ਬੰਦਾ। ਤੇ ਜੇ ਆਪਾਂ ਰਾਖੀ ਨਹੀਂ ਰੱਖ ਸਕਦੇ ਤੇ ਫਿਰ ਗੁਰੂ ਘਰ ਆਪਾਂ ਨੂੰ ਬਣਾਉਣ ਦਾ ਕੋਈ ਮਤਲਬ ਨਹੀਂ ਹੈਗਾ ਗਾ। ਮਹਾਰਾਜ ਦੇ ਵਜ਼ੀਰ ਕੋਲੇ ਇੱਕ ਬੰਦਾ ਜ਼ਰੂਰ ਰਹਿਣਾ ਚਾਹੀਦਾ ਹੈਗਾ ਤੇ ਇਹ ਸੇਵਾਦਾਰ ਜ਼ਰੂਰ ਰਹਿਣਾ ਚਾਹੀਦਾ। ਸੇਵਾਦਾਰ ਇੱਥੇ ਕੋਈ ਵੀ ਨਹੀਂ ਸੀਗਾ। ਧੌਣ ਦੇ ਵਿੱਚ ਜਿਹੜੇ ਇਹਨਾਂ ਦੇ ਕਿੱਲੇ ਵੜੇ ਹੋਏ ਆ ਨਾ, ਉਹ ਕੱਢਣ ਵਾਲੇ ਹੈਗੇ ਆ। ਇਹ ਕਮੇਟੀ ਵਾਲੇ ਮੈਂਬਰ ਤਾਂ ਮੈਨੂੰ ਲੱਗਦਾ ਇਹ ਨਾ ਬਸ ਦੇਖਿਆ ਵੀ ਵਧੀਆ ਅੱਜ ਦਾਲ ਕਿਹੜੀ ਬਣੀ ਆ, ਅੱਜ ਪਨੀਰ ਬਣਿਆ ਹੋਇਆ, ਨਾਲ ਹੀ ਪਾਠੀ ਨੂੰ ਕਹਿਣਾ, ਵਜ਼ੀਰ ਨੂੰ ਕਹਿਣਾ, ਪਾਠੀ ਸਾਹਿਬ ਇੱਕ ਦਾਲ ਦੀ ਬੇਟੀ ਭੇਜ ਦੀ ਬਾਲਟੀ। ਇਹ ਬਸ ਉਹ ਇਹ ਮੈਂਬਰ ਹੈ, ਇਹ ਉਹ ਕੰਮਾਂ ਵਾਸਤੇ ਮੈਂਬਰ ਹੈ।
ਉਹ ਕੰਮਾਂ ਵਾਸਤੇ, ਕਿੰਨੇ ਕਿੰਨੇ।
ਗੁਰੂ ਘਰ ਬਣਾ ਤਾਂ ਲੈਂਦੇ ਆ, ਸੰਭਾਲ ਹੁੰਦੀ ਨਹੀਂ ਹੈਗੀ ਗੀ। ਵੀ ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਗੁਰੂ ਘਰ ਇੱਕ ਰੱਖੋ, ਸਾਰਾ ਪਿੰਡ ਇਕੱਠਾ ਹੋ ਕੇ ਉਹਦੀ ਸਾਂਭ ਕਰੋ।
ਲੁਧਿਆਣਾ ਵਿੱਚ ਖੜੇ ਹਾਂ, ਜਿੱਥੇ ਇੱਕ ਗੁਰਦੁਆਰਾ ਵਿੱਚ ਜਿੱਥੇ ਕੀ ਆ ਅਗਨ ਭੇਟ ਜਿਹੜੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋ ਜਾਂਦੇ, ਤਾਂ ਉਸ ਤੋਂ ਬਾਅਦ ਪ੍ਰਬੰਧਕ ਕਮੇਟੀ ਸਾਡੇ ਨਾਲ ਸਾਰੀ ਮੌਜੂਦ ਹੈ ਇਸ ਸਮੇਂ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਇੱਥੇ ਪਹੁੰਚੇ ਨੇ। ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਵੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਤੇ ਉਹਨਾਂ ਦੀ ਰੇਨ ਦੇਣ ਹੇਠਾਂ ਰਹਿੰਦੇ ਅਸੀਂ ਤੇ ਸੇਵਾ ਕਰਦੇ ਰਹਿੰਦੇ। ਜਿੱਥੇ ਸਾਨੂੰ ਆਗਿਆ ਲਾਉਂਦੇ ਹੈਗੇ ਆ ਉੱਥੇ ਹੀ ਜਾਂਦੇ ਆ। ਤੇ ਜਿਹੜੀ ਅੱਜ ਇਹ ਬਹੁਤ ਵੱਡੀ ਘਟਨਾ ਹੋਈ ਆ, ਮਨ ਘਟਨਾ ਹੀ ਹੈਗਾ, ਐਕਸੀਡੈਂਟ ਹੋਇਆ ਜਿਹੜਾ ਵੀ ਇੱਕ ਤਾਰਾਂ ਸ਼ਾਰਟ ਹੋ ਕੇ ਗੁਰੂ ਮਹਾਰਾਜ ਨੂੰ ਜਿਹੜੇ ਪ੍ਰਕਾਸ਼ ਸੀਗੇ ਉਹ ਅਗਨ ਭੇਟ ਹੋ ਗਏ ਆ। ਤੇ ਇਹਦੇ ਵਿੱਚ ਬਹੁਤ ਗਲਤੀ ਵਜ਼ੀਰਾਂ, ਇਹਨਾਂ ਵਜ਼ੀਰ ਦੀ ਗਲਤੀ ਤਾਂ ਹੈ ਨਹੀਂ ਗੀ ਤੇ ਕੁਛ ਕਮੇਟੀ ਵਾਲਿਆਂ ਦੀ ਵੀ ਗਲਤੀ ਹੈਗੀ ਆ, ਜੋ ਕਿ ਜਦੋਂ ਆਪਾਂ ਕਮੇਟੀ ਦੇ ਵਿੱਚ ਕਮੇਟੀ ਬਣਦੀ ਆ, ਜਦੋਂ ਆਪਾਂ ਕਿਤੇ ਜਾਣਾ ਹੈਗਾ ਜਾਂ ਮਹਾਰਾਜ ਦੇ ਵਜ਼ੀਰ ਕੋਲੇ ਇੱਕ ਬੰਦਾ ਜ਼ਰੂਰ ਰਹਿਣਾ ਚਾਹੀਦਾ ਹੈਗਾ ਤੇ ਇਹ ਸੇਵਾਦਾਰ ਜ਼ਰੂਰ ਰਹਿਣਾ ਚਾਹੀਦਾ। ਸੇਵਾਦਾਰ ਇੱਥੇ ਕੋਈ ਵੀ ਨਹੀਂ ਸੀਗਾ ਜਦੋਂ ਅੱਗ ਲੱਗੀ ਹੈਗੀ ਆ, ਨਾ ਸੇਵਾਦਾਰ ਸੀਗਾ, ਨਾ ਕੋਈ ਰਾਖੀ ਰੱਖਣ ਵਾਲਾ ਸੀਗਾ ਬੰਦਾ। ਤੇ ਜੇ ਆਪਾਂ ਰਾਖੀ ਨਹੀਂ ਰੱਖ ਸਕਦੇ ਤੇ ਫਿਰ ਗੁਰੂ ਘਰ ਆਪਾਂ ਨੂੰ ਬਣਾਉਣ ਦਾ ਕੋਈ ਮਤਲਬ ਨਹੀਂ ਹੈਗਾ ਗਾ। ਤੇ ਜੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹੈਗੇ ਆ ਵੀ ਜਿਹੜਾ ਇੱਕ ਧੌਣ ਦੇ ਵਿੱਚ ਜਾਤੀ ਪਾਤੀ ਦਾ ਕਿੱਲਾ ਅੜਿਆ ਹੋਇਆ, ਇਹ ਜਿਹੜੇ ਥਾਂ ਥਾਂ ਤੇ ਗੁਰਦੁਆਰੇ, ਇੱਕ ਪਿੰਡ ਦੇ ਵਿੱਚ 4 4 5 5 3 3 ਗੁਰਦੁਆਰੇ ਬਣਾਏ ਹੋਏ ਆ। ਇਹ ਕਿਸ ਤਿੰਨ, ਉਹੀ ਤਾਂ ਮੈਂ ਕਹਿੰਦਾ ਜਾਤੀ ਦਾ ਕਿੱਲਾ ਵੜਿਆ ਹੋਇਆ।
ਕਹਿੰਦੇ ਪਿੰਡ ਵਿੱਚ ਵੀ ਤਿੰਨ ਗੁਰਦੁਆਰੇ ਨੇ।
ਜਾਤੀ ਪਾਤੀ ਤਾਂ ਮਹਾਰਾਜ ਨੇ ਖਤਮ ਕੀਤੀ ਆ। ਜਾਤਾਂ ਸਾਰੀਆਂ ਢਾਈ ਨੇ, ਇੱਕ ਜਨਾਨੀ, ਇੱਕ ਬੰਦਾ, ਹਾਫ ਹਿਜੜਾ। ਬਾਕੀ ਤਾਂ ਆਪਾਂ ਜੇ ਆਪਾਂ ਕੰਮ ਕਰਨ ਲੱਗੇ, ਜੱਟ ਖੇਤੀਬਾੜੀ ਦਾ ਕੰਮ ਕਰਨ ਲੱਗੇ ਜੀ, ਜੱਟ ਵੱਜ ਗਏ ਜੀ, ਜ਼ਿਮੀਂਦਾਰ ਹੋ ਗਏ।
ਜ਼ਿਮੀਦਾਰ ਹੋ ਗਏ।
ਜੇ ਆਪਾਂ ਨਾਲੀ ਸਾਫ਼ ਕਰਨ ਲੱਗੇ, ਕਹਿਣਗੇ ਜੀ ਬਾਲਮੀਕੀ ਭਾਈਚਾਰਾ ਹੋ ਗਿਆ। ਤੇ ਜੇ ਆਪਾਂ ਜੁੱਤੀਆਂ ਮਾਰਨ ਮਿਟਣ ਲੱਗੇ, ਚਮਾਰ ਭਾਈ ਵੱਜਣ ਲੱਗੇ। ਇਹ ਜਿਹੜੀਆਂ ਜਾਤਾਂ ਪਾਤਾਂ ਆਪਾਂ ਬਣਾਈਆਂ ਹੋਈਆਂ ਨੇ, ਇਹ ਜਿਹੜੀਆਂ ਜਾਤਾਂ ਪਾਤਾਂ ਦੇ ਵਿੱਚ ਧੌਣ ਦੇ ਵਿੱਚ ਜਿਹੜੇ ਇਹਨਾਂ ਦੇ ਕਿੱਲੇ ਵੜੇ ਹੋਏ ਆ ਨਾ, ਉਹ ਕੱਢਣ ਵਾਲੇ ਹੈਗੇ ਆ। ਵੀ ਮੁਰਦ ਘਾਟ ਵੀ ਇੱਕ ਹੋਣਾ ਚਾਹੀਦਾ ਹੈਗਾ, ਇਹਦੇ ਵੀ ਦੋ ਦੋ ਹੁੰਦੇ ਆ।
ਹਾਂ ਬਈ,
ਇੱਥੇ ਮੈਂਬਰ ਕਿਵੇਂ ਪੰਜ ਹੀ ਕਹਿ ਰਹੇ ਆ ਇਸ ਟਾਈਮ, ਤੇ ਇੱਕ ਤਾਂ ਇਸ ਟਾਈਮ ਮੈਨੂੰ ਲੱਗਦਾ
ਤੇ ਮੌਜੂਦ ਕਿੰਨੇ ਆ ਜੀ ਇੱਥੇ?
ਦੋ ਹੀ ਨੇ ਜੀ, ਦੋ ਦੋ ਹੀ ਕੰਮ ਚ ਕਰ ਰਹੇ ਨੇ।
ਦੋ ਹੀ ਨੇ ਜੀ, ਦੋ ਹੀ।
ਬਾਕੀ ਕਿੱਥੇ ਨੇ ਬਾਬਾ ਜੀ?
ਬਾਕੀ ਸਭ ਕਦੇ ਆਉਂਦੇ ਨੇ, ਕਦੇ ਨਹੀਂ ਆਉਂਦੇ।
ਫਿਰ ਉਹ ਮੈਂਬਰ ਕਿਸ ਚੀਜ਼ ਦੇ ਨੇ ਜੀ?
ਮੈਂਬਰ ਤੇ ਤਾਂ ਹੁਣ ਉਹਨਾਂ ਨੂੰ ਪਤਾ, ਜਿਹੜੇ ਮੈਨੇਜਮੈਂਟ ਕਮੇਟੀ ਉਹਨਾਂ ਨੂੰ ਪਤਾ ਹੋਊ ਜੀ।
ਦਾਲਾਂ ਚੋਂ ਮੈਂ ਦੱਸਦਾ।
ਕੀ ਹੋਈ ਘਟਨਾ ਕੀ ਹੋਈ ਹੈ ਜੀ ਇੱਥੇ ਸਾਰੀ, ਕਿਸ ਤਰੀਕੇ ਨਾਲ ਜਿਹੜੇ ਨੇ ਪਾਵਨ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੇ ਉਹ ਅਗਨ ਭੇਂਟ ਕਿਸ ਤਰੀਕੇ ਨਾਲ ਹੋਏ ਨੇ ਤੇ?
ਉਹ ਜੀ ਹੋਏ ਨੇ, ਬਿਜਲੀ ਦੀ ਸ਼ਾਰਟ ਤਾਰ ਅੰਦਰ ਹੋ ਗਈ ਆ ਤੇ ਉਹਦੇ ਕਾਰਨ ਕਰਕੇ ਅੰਦਰ ਦਰਬਾਰ ਸਾਹਿਬ ਬੰਦ ਸੀਗਾ ਤੇ ਕਿਸੇ ਨੇ ਧਿਆਨ ਨਹੀਂ ਦਿੱਤਾ। ਧਿਆਨ ਕਰਕੇ ਬਾਬਾ ਜੀ ਕਿਤੇ ਗਏ ਹੋਏ ਸੀਗੇ ਤੇ ਉਹ ਜ਼ਿਆਦਾ ਇਸ ਮਹਾਰਾਜ ਦਾ ਉਹ ਅਗਨੀ ਭੇਟ ਹੋ ਗਿਆ।
ਹੂੰ।
ਇਹਦੇ ਕਰਕੇ ਬਹੁਤ ਦੁੱਖ ਆ, ਬਹੁਤ ਦੁੱਖ ਆ।
ਤੇ ਇਹ ਸ਼ਾਰਟ ਸਰਕਟ ਕਿਸ ਤਰੀਕੇ ਨਾਲ ਹੋਇਆ ਵੀ ਕਦੇ ਇਹ ਤਾਰਾਂ ਜੁੜ ਗਈਆਂ ਨੇ ਕਿ ਜਿੱਥੇ ਟੇਪ ਲਾ ਕੇ ਜੋੜ ਲਾਏ ਹੋਏ ਸੀ ਉਹ ਸ਼ਾਰਟ ਸਰਕਟ ਹੋਏ ਨੇ, ਉਹ ਪਤਾ ਨਹੀਂ ਲੱਗਿਆ ਕੁਛ?
ਸ਼ਾਰਟ ਜੀ ਇਹ ਨਹੀਂ ਪਤਾ ਲੱਗਿਆ ਕਿਵੇਂ ਹੋਇਆ, ਪਤਾ ਨਹੀਂ ਇਹ ਕਿਵੇਂ ਕਿਵੇਂ ਨਹੀਂ ਜੀ ਪਤਾ, ਇਹ ਨਹੀਂ ਪਤਾ ਲੱਗਿਆ ਜੀ, ਇਹ ਨਹੀਂ ਪਤਾ ਲੱਗਿਆ।
ਹੂੰ।
ਇਹ ਤਾਂ ਪ੍ਰਮਾਤਮਾ ਹੀ ਜਾਣਦਾ, ਇਹ ਤਾਂ ਵਾਹਿਗੁਰੂ ਜਾਣਦਾ, ਪ੍ਰਮਾਤਮਾ ਜਾਣਦਾ, ਇਸ ਬਾਰੇ ਸਾਨੂੰ ਕੋਈ ਪਤਾ ਨਹੀਂ ਹੈ।
ਹੂੰ। ਕੋਈ ਪਤਾ ਨਹੀਂ।
ਹਾਂਜੀ ਹਾਂਜੀ।
ਹੂੰ। ਤੇ ਜਿਸ ਟਾਈਮ ਇਹ ਘਟਨਾ ਹੋਈ ਹੈ ਕਿ ਸਮਾਂ ਕਿਸੇ ਰਾਤ ਦਾ ਸਮਾਂ ਸੀਗਾ ਇਹ?
ਨਹੀਂ, ਸਮਾਂ ਦਿਨ ਦਾ ਸੀਗਾ ਜੀ, 11 11:30 ਵਜੇ ਦਾ ਟਾਈਮ ਸੀਗਾ।
ਹੂੰ। ਹੂੰ। ਤੇ ਉਸ ਸਮੇਂ ਜਿਹੜੇ ਸੇਵਾਦਾਰ ਇੱਥੇ ਹੁੰਦੇ ਨੇ ਉਹ ਕਿੱਥੇ ਸੀ?
ਸੇਵਾਦਾਰ ਸਰ ਬਾਬਾ ਜੀ ਕਿਤੇ ਪਾਠ ਕਰਨ ਗਏ ਹੋਏ ਸੀਗੇ ਤੇ ਇੱਥੇ ਕੋਈ ਨਹੀਂ ਸੀ।
ਹੂੰ। ਤੇ ਪਿੱਛੇ ਕੋਈ ਨਹੀਂ ਸੀਗਾ।
ਫਿਰ ਉਹਨਾਂ ਦੀ ਧਰਮ ਪਤਨੀ ਸੀਗੀ ਤੇ ਉਹ ਉਧਰ ਕਮਰੇ ਸੀਗੇ ਤੇ ਉਹਨਾਂ ਨੂੰ ਫਿਰ ਬੁਲਾਇਆ ਗਿਆ।
ਹੂੰ। ਹੂੰ। ਤੇ ਫਿਰ ਜਦੋਂ ਨੇੜਲੇ ਕੋਈ ਇੱਥੇ ਘਰ ਮੈਂ ਦੇਖਦਾ ਤਾਂ ਕਾਫੀ ਘਰ ਇੱਥੇ ਮੌਜੂਦ ਨੇ, ਕਿਸੇ ਨੂੰ ਪਤਾ ਨਹੀਂ ਲੱਗਿਆ?
ਪਤਾ ਇਉਂ ਲੱਗਾ ਜੀ ਮਗਰੋਂ ਕੋਈ ਸਿੰਘ ਸਾਡੇ ਮੋਟਰ ਤੋਂ ਆ ਰਹੇ ਸੀਗੇ, ਮਗਰਲੇ ਰੋਸ਼ਨਦਾਨ ਵਿੱਚ ਧੂੰਆਂ ਨਿਕਲ ਰਿਹਾ ਸੀਗਾ।
ਹੂੰ।
ਉਹਨਾਂ ਨੇ ਫਿਰ ਰੌਲਾ ਰੂਲਾ ਪਾਇਆ, ਸਾਰੇ ਕੰਮ ਫੋਨ ਫਾਨ ਕੀਤੇ, ਫਿਰ ਸਾਰੇ ਸੰਗਤ ਦਾ ਸਾਰੇ ਪਿੰਡ ਇਕੱਠਾ ਹੋਇਆ।
ਹੂੰ। ਇਹ ਗੁਰਦੁਆਰਾ ਕਿੰਨਾ ਪੁਰਾਣਾ ਜੀ ਜੇਕਰ?
ਗੁਰਦੁਆਰੇ ਤਕਰੀਬਨ ਮੇਰਾ ਖਿਆਲ ਹੋਊ ਵੀ 100 ਸਾਲ ਪੁਰਾਣਾ।
100 ਸਾਲ ਪੁਰਾਣਾ।
ਹਾਂਜੀ, ਸਾਡੀ ਸੁਰਤ ਸੰਭਲਣ ਤੋਂ ਵੀ ਪਹਿਲਾਂ ਦਾ, ਸਾਡੀ ਉਮਰ 63 ਸਾਲ ਹੋ ਗਈ ਆ, ਉਦੋਂ ਵੀ ਵਡਾਰੂਆਂ ਤੋਂ ਪਹਿਲਾਂ ਦਾ ਹੀ ਹੈ ਜੀ।
ਤੇ ਹੂੰ। ਤੇ ਕਿੰਨੇ ਸਰੂਪ ਸੀਗੇ ਇਸ ਗੁਰੂ ਘਰ ਦੇ ਵਿੱਚ?
ਸਰੂਪ ਇਹ ਪੰਜ ਸਰੂਪ ਸੀਗੇ।
ਹੂੰ।
ਜਿਹੜਾ ਪੰਜਵਾਂ ਸਰੂਪ ਸੀ ਉਹ ਪਾਲਕੀ ਸਾਹਿਬ 'ਚ ਪ੍ਰਕਾਸ਼ ਸੀਗਾ।
ਹੂੰ।
ਜਿਹੜੇ ਚਾਰ ਸਰੂਪ ਸੀਗੇ ਉਹ ਸੱਚਖੰਡ ਵਿੱਚ ਬਿਰਾਜਮਾਨ ਸੀਗੇ ਤੇ ਜਿਹੜਾ ਪਾਲਕੀ ਸਾਹਿਬ ਦੇ ਸਰੂਪ ਸੀਗਾ ਉਹ ਬਿਲਕੁਲ ਪਾਲਕੀ ਔਰ ਸਰੂਪ ਸਾਹਿਬ ਤੇ ਸਾਰੇ ਬਿਲਕੁਲ ਸੁਆਹ ਹੋ ਗਏ ਸੀਗੇ।
ਹੂੰ।
ਤੇ ਜਿਹੜੇ ਇੰਨਾ ਸ਼ੁਕਰ ਕਰਦੇ ਜਿਹੜੇ ਚਾਰ ਸਰੂਪ ਸੀਗੇ ਉਧਰ ਅਗਨੀ ਨਹੀਂ ਗਈ ਹੈਗੀ।
ਹੂੰ। ਪਹੁੰਚੀ ਨਹੀਂ ਉੱਧਰ, ਬਚਾਅ ਰਹਿ ਗਿਆ ਉੱਧਰ।
ਹਾਂਜੀ, ਉਹ ਬਚਾ ਰਹਿ ਗਿਆ।
ਹੂੰ।
ਉਹ ਫਿਰ ਅਸੀਂ ਚਾਰ ਸਰੂਪ ਜਿਹੜੇ ਸੀਗੇ ਉਹਦੇ ਵਿੱਚੋਂ ਦੋ ਸਰੂਪ ਬਿਰਧ ਸੀਗੇ, ਉਹ ਅਸੀਂ ਗੋਇੰਦਵਾਲ ਸਾਹਿਬ ਵਿਖੇ ਜਮ੍ਹਾਂ ਕਰਾ ਕੇ ਆਂਦੇ ਨੇ।
ਹੂੰ। ਅੱਛਾ ਜੀ।
ਦੋ ਸਰੂਪ ਜਿਹੜੇ ਸੀ ਉਧਰਲੇ ਗੁਰਦੁਆਰਾ ਸਾਹਿਬ ਕੇ ਅਸੀਂ ਉਹ ਭੇਜ ਕੇ ਗਏ ਨੇ।
ਕਿੰਨੇ ਕਹਿੰਦੇ ਗੁਰਦੁਆਰੇ ਤਿੰਨ ਨੇ ਇਸ ਪਿੰਡ ਦੇ?
ਗੁਰਦੁਆਰਾ ਤਿੰਨ ਨੇ ਜੀ, ਤੇ ਇੱਕ ਤਾਂ ਝਾਬਾ ਗਲਾ ਪੱਤੀ ਆ, ਇੱਕ ਉਧਰੋਂ ਨਿਹਾਲ ਸਿੰਘ ਪੱਤੀ ਆ, ਇੱਕ ਉਧਰੋਂ ਰਵਿਦਾਸ ਪੱਤੀ, ਗੁਰੂ ਰਵਿਦਾਸ ਮਹਾਰਾਜ ਜੀ ਦਾ ਹੈ।
ਹੂੰ। ਹੂੰ। ਤੇ ਪਿੰਡ ਇੱਕੋ ਹੀ ਪੈਂਦਾ ਤਿੰਨਾਂ ਕੋਲ?
ਪਿੰਡ ਇੱਕੋ ਹੀ ਹੈ ਜੀ। ਪਿੰਡ ਦੇ ਨਾਂ ਦੋ ਨੇ, ਅਸਲੀ ਨਾਂ ਜਿਹੜਾ ਕਾਗਜ਼ਾਂ ਵਿੱਚ ਉਹ ਭੋਲਾਪੁਰ ਆ ਤੇ ਭੋਲਾਪੁਰ ਝਾਬੇ ਵਾਲਾ ਜਾਂਦਾ ਅਸਲੀ ਕਾਗਜ਼ਾਂ ਵਿੱਚ ਭੋਲਾਪੁਰ ਚੱਲਦਾ, ਉਹਦਾ ਝਾਬੇ ਵਾਲਾ ਕਰਕੇ ਮਸ਼ਹੂਰ ਆ।
ਹੂੰ। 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 ਤਾਂ ਬਾਬਾ ਜੀ ਕਿਸ ਤਰੀਕੇ ਨਾਲ ਵੇਖਦੇ ਹੋ ਵੀ ਪਿੰਡ ਇੱਕ ਹੈ, ਗੁਰੂ ਘਰ ਤਿੰਨ ਨੇ, ਸੰਗਤ ਜਿਸ ਤਰੀਕੇ ਨਾਲ ਦੱਸਦੇ ਨੇ ਵੀ ਇੱਥੇ ਕੋਈ ਸੇਵਾਦਾਰ ਮੌਜੂਦ ਨਹੀਂ ਸੀਗਾ, ਜਦੋਂ ਤਿੰਨ ਤਿੰਨ ਗੁਰੂ ਘਰ ਨੇ ਤਾਂ ਸੰਗਤ ਜਾਊ ਕਿੱਧਰ ਨੂੰ, ਆਪ ਹੀ ਨਹੀਂ ਸੋਚਣੀ ਪੈ ਜਾਂਦੀ ਵੀ ਕਿੱਥੇ ਜਾਣਾ।
ਦੇਖੋ ਜੀ, ਮੈਂ ਇਹਨਾਂ ਦਾ ਸਵਾਲ ਦੇ ਰਿਹਾ, ਇਹਨਾਂ ਦਾ ਜਵਾਬ ਹੈਗਾ
ਇਹਨਾਂ ਤਾਂ ਹਾਂ
ਹੂੰ।
ਵੀ ਜਦੋਂ ਮੈਂਬਰ ਹੀ ਦੋ ਆ ਕਮੇਟੀ ਦੇ ਗੁਰੂ ਘਰ ਦੇ ਵਿੱਚ, ਤੇ ਉਹ ਗੁਰੂ ਘਰ ਨੂੰ ਕੀ ਸੰਭਾਲਣਗੇ?
ਹੂੰ। ਬਿਲਕੁਲ।
ਇੱਕ ਤਾਂ ਇਹਨਾਂ ਕੋਲੇ ਲੈਟਰ ਪੈਡ ਨਹੀਂ ਹੈਗੀ, ਸਭ ਤੋਂ ਵੱਡੀ ਬਹੁਤ ਵੱਡੀ ਗੱਲ ਆ ਲੈਟਰ ਪੈਡ।
ਹੂੰ। ਬਿਲਕੁਲ।
ਕੱਲ੍ਹ ਨੂੰ ਕੋਈ ਮਹਾਰਾਜ ਨਾ ਘਟਨਾ ਕਾਗਜ਼ ਵਾਲੀ, ਹਾਂ ਕੋਈ ਕਾਗਜ਼ੀ ਕਾਰਵਾਈ ਨਹੀਂ ਹੈਗੀ ਗੀ।
ਕਾਗਜ਼ੀ ਕਾਰਵਾਈ ਨਹੀਂ ਹੈਗੀ। ਬਿਲਕੁਲ। ਹੂੰ। ਹੂੰ।
ਇੱਕ ਦੂਜੀ ਦੂਰ ਦੀ ਛੱਡੋ, ਇੱਕ ਮੋਹਰ ਹੈ ਨਹੀਂ ਗੀ ਜਿਹੜੀ ਗੁਰੂ ਘਰ ਦੀ ਮੋਹਰ ਚੱਲਦੀ ਹਰ ਇੱਕ ਥਾਂ ਤੇ ਚੱਲਦੀ, ਉਹ ਵੀ ਹੈ ਨਹੀਂ ਗੀ।
ਹੂੰ। ਹੂੰ।
ਇਹ ਕਮੇਟੀ ਵਾਲੇ ਮੈਂਬਰ ਤਾਂ ਮੈਨੂੰ ਲੱਗਦਾ ਇਹ ਨਾ ਬਸ ਦੇਖਿਆ ਵੀ ਵਧੀਆ ਅੱਜ ਦਾਲ ਕਿਹੜੀ ਬਣੀ ਆ, ਅੱਜ ਪਨੀਰ ਬਣਿਆ ਹੋਇਆ।
ਹੂੰ ਹੂੰ
ਨਾਲ ਹੀ ਪਾਠੀ ਨੂੰ ਕਹਿਣਾ, ਵਜ਼ੀਰ ਨੂੰ ਕਹਿਣਾ, ਪਾਠੀ ਸਾਹਿਬ ਇੱਕ ਦਾਲ ਦੀ ਬੇਟੀ ਭੇਜ ਦੀ ਬਾਲਟੀ। ਇਹ ਬਸ ਉਹ ਇਹ ਮੈਂਬਰ ਹੈ, ਇਹ ਉਹ ਕੰਮਾਂ ਵਾਸਤੇ ਮੈਂਬਰ ਹੈ।
ਹੂੰ। ਉਹ ਕੰਮਾਂ ਵਾਸਤੇ ਹੈ। ਕਿੰਨੇ ਕਿੰਨੇ ਸਮਾਗਮ ਕਿੰਨੇ ਹੁੰਦੇ ਸੀ ਬਾਬਾ ਜੀ ਇਸ ਪਿੰਡ?
ਤੇ ਇਹ ਉਹ ਨਹੀਂ ਮੈਂਬਰ ਹੈਗੇ।
ਸਮਾਗਮ ਦੇ ਇੱਥੇ ਇਸ ਗੁਰਦੁਆਰਾ ਸਾਹਿਬ ਇੱਕੋ ਹੀ ਹੁੰਦਾ ਜੀ,
ਇੱਕ ਹੁੰਦਾ
ਇੱਕੋ ਹੀ ਹੁੰਦਾ।
ਦਸਵੇਂ ਪਾਤਸ਼ਾਹ ਦਾ।
ਬਸ।
ਦਸਵੇਂ ਪਾਤਸ਼ਾਹ ਦਾ।
ਹਾਂਜੀ।
ਤੇ ਜਿਹੜੇ ਨਾਲ ਦੇ ਗੁਰਦੁਆਰੇ ਨੇ ਉਹਨਾਂ 'ਚ ਕਿੰਨਾ ਹੁੰਦਾ?
ਉਹਨਾਂ ਤਾਂ ਸਰ ਕਿਸੇ ਦੇ ਵਿੱਚ ਦੋ ਹੁੰਦੇ ਨੇ, ਕਿਸੇ 'ਚ ਤਿੰਨ ਹੁੰਦੇ ਨੇ, ਜਾਂ ਕੰਟੀਨਿਊ ਚੱਲਦੇ ਰਹਿੰਦੇ ਨੇ।
ਹੂੰ
ਜਿਵੇਂ ਕੋਈ ਆਪਣੇ ਸ਼ਹੀਦੀ ਸਮਾਗਮ ਚੱਲ ਪਿਆ ਜਾਂ ਆਪਣੇ ਹੋਰ ਸਮਾਗਮ ਚੱਲ ਪਏ, ਉਹ ਚੱਲਦੇ ਰਹਿੰਦੇ ਕੰਟੀਨਿਊ।
ਹੂੰ
ਸੁਖਮਨੀ ਸਾਹਿਬ ਦੇ ਪਾਠ ਜਾਂ ਹੋਰ ਲੜੀ ਚੱਲਦੀ ਰਹਿੰਦੀ ਹੈ। ਇੱਧਰ ਵੀ ਲੜੀ ਚੱਲਦੀ ਹੈ ਹਫ਼ਤੇਵਾਰ ਅਤੇ ਇਹ ਤਾਂ ਐਤਵਾਰ ਨੂੰ, ਪਰ ਉਹ ਫਿਰ ਸ਼ਾਮ ਨੂੰ ਚੱਲਦੀ ਹੈ ਜੀ।
ਹੂੰ ਹੂੰ। ਸ਼ਾਮ।
ਹਾਂਜੀ।
ਅਸੀਂ ਅੱਗੇ ਵੀ ਅੰਮ੍ਰਿਤਸਰ ਕਿਹੜੀ ਜਗ੍ਹਾ ਗਏ ਸੀ ਆਪਾਂ ਬਾਬਾ ਜੀ? ਬਿਆਸ ਦਿਹਾੜੀ, ਉੱਥੇ ਵੀ ਦਰਿਆੜੇ ਵਾਲੀ ਬਿਆਸ ਦੇ ਕੋਲੇ, ਉੱਥੇ ਵੀ ਜਾ ਕੇ ਦੇਖਿਆ ਸੀ।
ਹੂੰ
ਉੱਥੋਂ ਦੇ ਜਿਹੜੇ ਮੈਂਬਰ ਸੀ ਨਾ, ਜਮਾਂ ਹੀ ਅਨਪੜ੍ਹ ਬੰਦੇ, ਉਹਨਾਂ ਨੂੰ ਇਹ ਨਹੀਂ ਪਤਾ ਸੀ।
ਹੂੰ ਹੂੰ।
ਇੱਕ ਸਵਾਲ ਪੁੱਛਿਆ ਉਹਨਾਂ ਕੋਲੋਂ, ਸਵਾਲ ਹੀ ਨਹੀਂ ਦਿੱਤਾ ਗਿਆ ਗੁਰੂ ਮਹਾਰਾਜ ਦੇ ਅੰਗ ਦੇ ਵਿੱਚੋਂ। ਉੱਥੇ ਜਦੋਂ ਅਸੀਂ ਜਾ ਕੇ ਦੇਖਿਆ, ਇੰਨੀ ਇੰਨੀ ਨਾ ਉੱਲੀ ਚੜੀ ਹੋਈ ਸੀਗੀ ਤੇ ਕੀੜੇ ਪਏ ਹੋਏ ਸੀਗੇ ਉੱਥੇ ਸਰੂਪ ਨੂੰ।
ਸਰੂਪ ਨੂੰ।
ਵੀਡੀਓ ਚੱਲਣ ਡਈ ਆ, ਅਸੀਂ ਦੇਖ ਕੇ ਚਲਾਈ ਹੋਈ ਆ।
ਹੂੰ
ਤੇ ਉਹ ਇੰਨਾ ਬੁਰਾ ਹਾਲ ਸੀ ਨਾ, ਕਈਆਂ ਗੁਰੂ ਘਰਾਂ ਦੇ ਵਿੱਚ ਗੁਰੂ ਘਰ ਬਣਾ ਤਾਂ ਲੈਂਦੇ ਆ, ਸੰਭਾਲ ਹੁੰਦੀ ਨਹੀਂ ਹੈਗੀ ਗੀ।
ਹੂੰ।
ਵੀ ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਗੁਰੂ ਘਰ ਇੱਕ ਰੱਖੋ, ਸਾਰਾ ਪਿੰਡ ਇਕੱਠਾ ਹੋ ਕੇ ਉਹਦੀ ਸਾਂਭ ਕਰੋ।
ਬਾਬਾ ਜੀ ਗੱਲ ਕੀਤੀ ਗੁਰਦੁਆਰੇ ਬਣਾ ਤਾਂ ਲੈਂਦੇ ਨੇ, ਕਿਉਂ ਗੋਲਕ ਵਾਸਤੇ ਬਣਾਏ ਜਾਂਦੇ ਨੇ ਫਿਰ?
ਗੋਲਕਾਂ ਵਾਸਤੇ ਹੀ ਆ, ਪੈਸੇ ਬਣਾ ਲਏ ਆ, ਸੇਵਾਦਾਰ ਨਹੀਂ ਤੇ ਗੋਲਕ
ਸੇਵਾਦਾਰ ਨਹੀਂ ਬਣਦਾ ਕੋਈ, ਪ੍ਰਧਾਨ ਬਣਨ ਨੂੰ ਸਾਰੇ ਤਿਆਰ ਨੇ, ਸੇਵਾਦਾਰ ਨਹੀਂ ਬਣਦੇ।
ਹੂੰ ਹੂੰ।
ਬਸ ਜਿੱਦਣ ਸੇਵਾਦਾਰ ਬਣ ਜਾਣਗੇ ਉਦਣ ਸੇਵਾ ਸਫਲ ਹੋ ਜਾਏਗੀ।
ਸਫਲ ਹੋ ਜਾਊਗੀ।
ਪਰ ਅੱਜ ਕੱਲ੍ਹ ਤਾਂ ਸਾਰੇ ਸੇਵਾਦਾਰ ਨਹੀਂ ਕਹਾਉਣਾ ਚਾਹੁੰਦੇ, ਪ੍ਰਧਾਨ ਕਹਾਉਣਾ ਚਾਹੁੰਦੇ ਨੇ, ਮੈਂਬਰ ਕਹਾਉਣਾ ਚਾਹੁੰਦੇ ਨੇ, ਗੁਰੂ ਘਰ ਦੇ ਮਾਲਕ ਬਣਨਾ ਚਾਹੁੰਦੇ ਨੇ। ਪਰ ਬਣਨਾ ਤਾਂ ਸੇਵਾਦਾਰ ਚਾਹੀਦਾ, ਕਿਉਂਕਿ ਗੁਰੂ ਸਾਹਿਬ ਸਿਰਫ ਸਿੱਖਿਆ ਸਾਨੂੰ ਦਿੰਦੇ ਨੇ, ਜੇ ਸਿੱਖ ਹੈ ਤੇ ਸਿੱਖਦਾ ਰਹਿ, ਸਾਰਾ ਜੀਵਨ ਸਿੱਖ।
ਬਿਲਕੁਲ।
ਪਰ ਅਸੀਂ ਮਾਲਕ ਬਣ ਜਾਂਦੇ ਆ ਵੀ ਸਿੱਖੇ ਹੋਏ ਆ ਅਸੀਂ ਸਾਰਾ ਕੁਝ।
ਨਾਲੇ ਸਿੱਖ ਤਾਂ ਵੈਸੇ ਹੀ ਕਹਿੰਦੇ ਕੂਕਰ ਤੇ ਡਰਦਾ। ਹੂੰ ਹੂੰ।
ਸਿੱਖ ਦਾ ਕੰਮ ਸਿੱਖਦੇ ਰਹਿਣਾ, ਸਾਰਾ ਜੀਵਨ ਹੀ ਸਿੱਖਦੇ ਰਹਿਣਾ, ਗੁਰੂ ਸਾਹਿਬ ਤੋਂ ਸਿੱਖਿਆ ਲੈਂਦੇ ਹੀ ਰਹਿਣਾ ਚਾਹੀਦਾ ਹੈ।
ਸਿੱਖਦੇ ਰਹਿਣਾ
ਬਿਲਕੁਲ ਜੀ।
ਪਰ ਅਸੀਂ ਤਾਂ ਗੁਰੂ ਘਰ ਵੜਦੇ ਹੀ ਨਹੀਂ ਆ ਤੇ ਸਿੱਖਿਆ ਕਿੱਥੋਂ ਲੈਣੀ ਆ?
ਹੂੰ।
ਹੁਣ ਹੱਲ ਇਹ ਹੈ ਜੀ, ਸੇਵਾਦਾਰ ਰੱਖਣੇ ਪੈਣਗੇ।
ਬਾਬਾ ਜੀ ਹੁਣ ਹੱਲ ਕੀ ਨਿਕਲਿਆ ਕੀ? ਹੂੰ
ਸੇਵਾਦਾਰਾਂ ਤੋਂ ਬਿਨਾਂ ਗੁਰੂ ਘਰ ਨਹੀਂ ਰੱਖਣਾ ਚਾਹੀਦਾ। ਅਸੀਂ ਪਹਿਲਾਂ ਵੀ ਬੇਨਤੀਆਂ ਬਹੁਤ ਕਰਦੇ ਰਹਿੰਦੇ ਹਾਂ ਕਿ ਗੇਟ ਦੇ ਉੱਤੇ ਦੋ Nihang singh ਤੈਨਾਤ ਹੋਣੇ ਚਾਹੀਦੇ, ਉਹਨਾਂ
ਹੂੰ
ਬਾਦਸ਼ਾਹ ਵਾਲੇ।
ਦੀ ਤਨਖਾਹ ਸਾਰਾ ਪਿੰਡ ਦੇਵੇ, ਰਲ ਕੇ ਉਹਨਾਂ ਦੀ ਤਨਖਾਹ ਦੇਵੇ ਪਿੰਡ, ਤੇ ਇੱਕ ਸਿੰਘ ਜਾਂ ਦੋ ਸਿੰਘ ਬਰਛੇ ਵਾਲਾ ਜ਼ਰੂਰ ਉੱਥੇ ਗੇਟ ਤੇ ਹੋਣਾ ਚਾਹੀਦਾ। ਗੁਰੂ ਘਰ ਦਾ ਵਜ਼ੀਰ ਕਿਸੇ ਸਮੇਂ ਬਾਹਰ ਵੀ ਗਿਆ ਹੋਏ ਤੇ ਗੁਰੂ ਘਰ ਦੇ ਵਿੱਚ ਹਮੇਸ਼ਾ ਇੱਕ ਸਿੰਘ ਤਿਆਰ ਰਵੇ, ਜਿਹਨੂੰ ਬੇਅਦਬੀ ਬਿਲਕੁਲ ਨਾ ਹੋ ਸਕੇ, ਕਿਸੇ ਵੀ ਤਰ੍ਹਾਂ ਦਾ ਮਾੜਾ ਅਨਸਰ ਵਿੱਚ ਨਾ ਵੜ ਸਕੇ।
ਹੂੰ ਹੂੰ।
ਇਹ ਸਾਰਿਆਂ ਦੇ ਉੱਤੇ ਜਿਹੜਾ ਆਪਾਂ ਸੇਵਾਦਾਰ ਹੈ ਉਹ ਗੇਟਾਂ ਤੇ ਜ਼ਰੂਰ ਹੋਣੇ ਚਾਹੀਦੇ ਨੇ।
ਆ ਬਈ ਤਨਖਾਹ ਦੀ ਗੱਲ ਹੋਈ ਹੈ, ਕਹਿੰਦੇ ਵਜ਼ੀਰ ਸਾਹਿਬ ਜੀ ਜਿਹੜੀ ਤਨਖਾਹ ਸਿਰਫ 8000 ਰੁਪਏ।
8000 ਰੁਪਇਆ ਯਾਰ, 8000 ਰੁਪਏ ਨਾਲ ਕੀ ਗੁਜ਼ਾਰਾ ਹੁੰਦਾ ਅੱਜ ਕੱਲ੍ਹ?
ਹੂੰ
ਜੇ ਆਪਾਂ ਨਾ ਤੋਰੀ ਆ ਜਿਹੜੀ ਤੋਰੀ, ਆਪਣੇ ਡੰਗਰ ਨਹੀਂ ਖਾਂਦੇ ਗੇ, ਜਿਹੜੀ 100 ਰੁਪਏ ਕਿਲੋ ਵਿਕਦੀ ਪਈ ਆ, ਠੀਕ ਨਹੀਂ?
ਹੂੰ। ਬਿਲਕੁਲ।
ਤੇ ਜੇ ਆਪਾਂ ਵਜ਼ੀਰ ਦੀ ਤਨਖਾਹ ਤੋਂ ਵਿਚਾਰਾ ਤਾਂ ਬਾਹਰ ਜਾਊਗਾ ਯਾਰ, ਕੋਈ ਵੀ ਬਣਦੀ ਨਹੀਂ, ਨਹੀਂ ਬਣਦੀ ਗੀ।
ਬਾਬਾ 300 ਰੁਪਏ ਦਿਹਾੜੀ ਵੀ ਨਹੀਂ ਬਣਦੀ। ਹੂੰ ਹੂੰ
ਮੈਂ ਕਹਿੰਦਾ ਬਾਹਰ ਹੀ ਜਾਊਗਾ ਵਿਚਾਰਾ, ਉਹ ਕਹੂਗਾ ਮੈਂ ਯਾਰ ਉਹਨੂੰ ਲਾਲਚ ਆਉਣਾ, ਮੇਰੇ ਬੱਚੇ ਆ ਯਾਰ, ਬੱਚੇ ਦੀ ਫੀਸ ਕਿੰਨੀ ਦੇਣੀ ਆ, ਫਿਰ ਪੜ੍ਹਾਈ, ਫਿਰ ਤੇਲ ਖਰਚਾ, ਮੋਟਰਸਾਈਕਲ ਦਾ ਖਰਚਾ ਵੀ ਆਉਣਾ, ਤੇਲ ਖਰਚਾ
ਹੂੰ।
21,000 ਰੁਪਈਆ ਤਨਖਾਹ ਚਾਹੀਦੀ ਹੈ, 700 ਰੁਪਈਆ ਦਿਹਾੜੀ ਅੱਜ ਮਜ਼ਦੂਰ ਲੈਂਦਾ ਹੈ।
ਹੋਣੀ ਚਾਹੀਦੀ ਘੱਟੋ ਘੱਟ।
ਬਿਲਕੁਲ।
ਤੇ ਇੱਥੇ ਗੁਰੂ ਸਾਹਿਬ ਦਾ ਸਾਰਾ ਗੁਰਦੁਆਰਾ ਸਾਹਿਬ ਸੰਭਾਲਣਾ, ਸੇਵਾ ਸੰਭਾਲ ਸਕਣੀ ਆ। ਦੁਨੀਆ ਸੁੱਤੀ ਪਈ ਹੁੰਦੀ ਆ ਔਰ ਪਾਠੀ ਸਿੰਘ 4 ਵਜੇ ਪਾਠ ਕਰ ਰਿਹਾ ਹੁੰਦਾ।
ਠਾ ਰਿਹਾ ਹੁੰਦਾ।
ਕਿੱਡੀ ਜ਼ਿਆਦਾ ਜ਼ਬਰਦਸਤ ਡਿਊਟੀ ਦਿੰਦਾ ਪਾਠੀ ਸਿੰਘ, ਪਰ ਉਹਦੀ ਤਨਖਾਹ ਵੱਲ ਨਹੀਂ ਵੇਖਿਆ ਜਾਂਦਾ, ਸਗੋਂ ਇਹ ਵੇਖ ਲਿੱਤਾ ਜਾਂਦਾ ਵੀ ਪਾਠੀ ਕਿਤੇ ਬਹੁਤਾ ਕੁਛ ਤਾਂ ਨਹੀਂ ਲੈ ਗਿਆ ਗੁਰਦੁਆਰਿਓਂ, ਕੀ ਲੈ ਜਾਏਗਾ, ਰਸਤ ਵਸਤ ਹੈ ਨਾ, ਗੁਰੂ ਸਾਹਿਬ ਦੇ ਬੱਚੇ ਨੇ ਦਿੱਤੇ ਨੇ ਤੇ ਬੱਚਿਆਂ ਨੇ ਪ੍ਰਸ਼ਾਦਾ ਨਹੀਂ ਛਕਣਾ। ਇਸ ਕਰਕੇ 700 ਰੁਪਈਆ ਦਿਹਾੜੀ ਪਰ ਬੰਦੇ ਦੇ ਹਿਸਾਬ ਨਾਲ ਵਜ਼ੀਰ ਦੀ ਹੋਣੀ ਚਾਹੀਦੀ ਆ।
ਛਕਣਾਗਾ।
21,000 ਰੁਪਈਆ ਮਹੀਨਾ ਸ਼ਗਨ ਦੇ ਹਿਸਾਬ ਨਾਲ ਬਿਲਕੁਲ ਮਿਲਣਾ ਚਾਹੀਦਾ। ਜਿਸ ਤਰ੍ਹਾਂ ਵੀ ਵਜ਼ੀਰ ਜਿੱਥੇ ਮਰਜ਼ੀ ਰਵੇ, ਉਹਨੂੰ ਕਮਰਾ ਮਿਲਣਾ ਚਾਹੀਦਾ, ਉਹਨੂੰ ਸਾਰਾ ਰਾਸ਼ਨ ਪਾਣੀ ਮਿਲਣਾ ਚਾਹੀਦਾ। 700 ਰੁਪਈਆ ਪਰ ਦਿਹਾੜੀ ਦੇ ਹਿਸਾਬ ਨਾਲ ਉਹਨੂੰ ਪੈਸੇ ਦੇਣੇ ਚਾਹੀਦੇ ਆ। ਇਹ ਪਹਿਲਾਂ ਐਲਾਨ ਵੀ ਹੋਇਆ ਆ, ਸ਼੍ਰੋਮਣੀ ਕਮੇਟੀ ਨੇ ਵੀ ਲਾਗੂ ਕੀਤੇ ਨੇ, ਪਰ ਇਹ ਇੱਕ ਬਹੁਤ ਘਰਾਂ ਦੇ ਵਿੱਚ ਹਜੇ ਤੱਕ ਸੁਨੇਹਾ ਨਹੀਂ ਪਹੁੰਚਿਆ। ਔਰ ਅਸੀਂ ਦੱਸਣਾ ਚਾਹੁੰਦੇ ਹਾਂ ਕਮੇਟੀਆਂ ਨੂੰ ਵੀ ਜਿੱਥੇ ਵੀ ਕਿਤੇ ਵਜ਼ੀਰ ਰੱਖਦੇ ਹੋ ਤੁਸੀਂ, ਉਹਦੀ 700 ਰੁਪਈਆ ਦਿਹਾੜੀ ਦੇ ਹਿਸਾਬ ਨਾਲ 21,000 ਰੁਪਈਆ ਮਹੀਨਾ ਉਹਨੂੰ ਦੇਣਾ ਚਾਹੀਦਾ, ਤਾਂ ਕਿ ਉਹਦਾ ਪਰਿਵਾਰ ਵਧੀਆ ਪਲ ਸਕੇ, ਉਹਦੇ ਬੱਚੇ ਪੜ੍ਹ ਸਕਣ, ਤਾਂ ਕਿ ਗਾਂਹ ਕੋਈ ਪਾਠੀ ਬਣਨ ਨੂੰ ਤਿਆਰ ਰਵੇ। ਨਹੀਂ ਤੇ ਅੱਜ ਕੱਲ੍ਹ ਗੁਰੂ ਘਰ ਦਾ ਵਜ਼ੀਰ ਬਣਨ ਨੂੰ ਕੋਈ ਤਿਆਰ ਨਹੀਂ, ਕਿਸੇ ਕੋਲ ਪਾਠ ਨਹੀਂ, ਸਮਝ ਨਹੀਂ ਹੈਗਾ, ਆਪਣੇ ਘਰਾਂ 'ਚ ਨਿਤਨੇਮ ਨਹੀਂ ਕਰਦੇ ਤੇ ਗੁਰੂ ਸਾਹਿਬ ਦੇ ਵਜ਼ੀਰ ਬਣ ਕੇ ਤੇ ਬਹੁਤ ਤਕੜੀ ਸੇਵਾ ਹੁੰਦੀ ਆ। ਇਹ ਕਿੱਦਾਂ ਨਿਭਾਉਣਗੇ? ਤੇ ਜੇ ਅਸੀਂ ਉਹਨਾਂ ਦੇ ਵਜ਼ੀਰਾਂ ਦਾ ਧਿਆਨ ਰੱਖਾਂਗੇ ਤੇ ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਵੀ ਪੜ੍ਹ ਲਿਖ ਕੇ ਵਜ਼ੀਰ ਬਣਨ ਨੂੰ ਤਿਆਰ ਬਰ ਤਿਆਰ ਹੋਣਗੇ, ਕੀਰਤਨੀਏ ਬਣਨਗੇ, ਢਾਡੀ ਰਾਗੀ ਸਿੰਘ ਬਣਨਗੇ। ਉਹ ਤਾਂ ਬਣਨਗੇ ਜੇ ਅਸੀਂ ਵਜ਼ੀਰਾਂ ਦਾ ਧਿਆਨ ਰੱਖਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ, ਵਜ਼ੀਰਾਂ ਦਾ ਧਿਆਨ ਰੱਖੋ, ਜਿੱਥੇ ਵੀ ਗੁਰੂ ਸਾਹਿਬ ਦੇ ਹਾਜ਼ਰੀ ਆ ਉੱਥੇ ਜ਼ਰੂਰ ਸੇਵਾਦਾਰ ਪੱਕੇ ਕਰੋ ਤੇ ਵਜ਼ੀਰਾਂ ਨੂੰ ਵੱਧ ਤੋਂ ਵੱਧ ਤਨਖਾਹਾਂ ਦਿਓ ਤਾਂ ਕਿ ਉਹ ਆਪਣਾ ਗੁਜ਼ਾਰਾ ਕਰ ਸਕਣ।
ਦੇਖੋ ਜੀ, ਪਤਾ ਗੱਲ ਕੀ ਆ, ਅੱਜ ਕੱਲ੍ਹ ਨਾ ਗੁਰੂ ਮਹਾਰਾਜ ਨੇ ਇਹ ਜਿਹੜੇ ਪ੍ਰਧਾਨ ਬਣੇ ਹੁੰਦੇ ਨੇ, ਇਹ ਸਿਰਫ ਮੈਂ ਪੈਸਾ, ਇੱਕ ਮੈਂ ਮੈਂ ਕਰਦੇ ਆ ਵੀ ਪੈਸੇ ਪਿੱਛੇ ਜਾਂਦੇ ਹੈਗੇ ਆ। ਗੁਰੂ ਮਹਾਰਾਜ ਕੋਲੇ ਮੈਂ ਤੁਹਾਨੂੰ ਚਲਦੀ ਚਲਦੀ ਵੀਡੀਓ ਦੇ ਵਿੱਚ ਛੋਟਾ ਜਿਹਾ ਇੱਕ ਦੱਸਦਾ ਕਹਾਣੀ। ਗੁਰੂ ਮਹਾਰਾਜ ਕੋਲੇ ਚਲੇ ਗਏ ਪ੍ਰਧਾਨ ਜੀ ਪੂਰੇ ਹੋ ਗਏ ਤੇ ਇੱਕ ਵਜ਼ੀਰ ਚਲਿਆ ਗਿਆ, ਹੋਰ ਪ੍ਰਧਾਨ ਇਕੱਠੇ ਹੋ ਗਏ, ਪੂਰੇ ਸਰੀਰ ਛੱਡ ਕੇ ਚਲੇ ਗਏ ਮਹਾਰਾਜ ਕੋਲ। ਮਹਾਰਾਜ ਕਹਿੰਦੇ ਵੀ ਕੀ ਕਰਦੇ ਭਾਈ? ਇਹ ਜਿਹੜਾ ਵਜ਼ੀਰ ਸੀਗਾ ਉਹ ਕਹਿੰਦਾ ਵੀ ਮੈਂ ਤਾਂ ਮਹਾਰਾਜ ਸੇਵਾ ਕਰਦਾ ਸੀਗਾ, ਜਿੱਦਾਂ ਸੰਗਤ ਆਉਂਦੀ ਸੀਗੀ। ਉਹਨੂੰ ਕਹਿੰਦੇ ਚੱਲ ਵੀ ਤੂੰ ਵਧੀਆ ਨਰਕਾਂ 'ਚ ਜਾ। ਜਦੋਂ ਪ੍ਰਧਾਨ ਦੀ ਵਾਰੀ ਆਈ, ਮੈਂ ਸ਼ਾਰਟਕੱਟ 'ਚ, ਜਦੋਂ ਪ੍ਰਧਾਨ ਦੀ ਵਾਰੀ ਆਈ, ਕਹਿੰਦਾ ਤੂੰ ਕਹਿੰਦਾ ਜੀ ਮੈਂ ਪ੍ਰਧਾਨ ਸੀ ਗੁਰਦੁਆਰੇ ਦਾ। ਕਹਿੰਦਾ ਫਿਰ ਪ੍ਰਧਾਨ ਸੀਗਾ ਗੁਰਦੁਆਰੇ ਦਾ, ਕਹਿੰਦਾ ਹੁਣ ਤੂੰ ਬਿੱਲਾ ਬਣ। ਉਹ ਜਦੋਂ ਕੰਧ ਤੇ ਬਹਿ ਜਾਂਦਾ, ਦੇਖੀ ਕਦੀ ਵੀ ਜਿਹੜਾ ਪ੍ਰਧਾਨ ਹੋਊਗਾ ਨਾ, ਕਦੀ ਗੁਰਦੁਆਰਾ ਸਾਹਿਬ ਦਾ ਕੋਈ ਬਿੱਲਾ ਹੋਊਗਾ, ਉਹ ਮੈਂ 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 ਕਰੂਗਾ, ਮੈਂ ਹੀ ਪ੍ਰਧਾਨ ਹੈ। ਇਹ ਆ ਹਾਲ ਹੈ ਕਲਯੁਗੀ ਦੇ। ਇੱਕ ਉਹ ਪ੍ਰਧਾਨ ਹੈ ਮੈਂ ਮੈਂ ਵਾਲੇ, ਸੇਵਾਦਾਰ ਨਹੀਂ, ਇਹ ਮੈਂ ਮੈਂ ਪ੍ਰਧਾਨਗੀ ਆ, ਬਿੱਲਾ ਬਣਨਾ ਇਹਨਾਂ ਨੇ ਗਾਂਹ ਹੋ ਕੇ।
ਸੇਵਾਦਾਰ ਨਹੀਂ ਬਣਦੇ, ਸੇਵਾਦਾਰ ਪ੍ਰਧਾਨ ਬਣਦੇ ਨੇ, ਸੇਵਾਦਾਰ ਨਹੀਂ ਬਣਦੇ।
ਤੇ ਜੇ ਆਪਾਂ ਸੇਵਾ ਕਰਾਂਗੇ ਤੇ ਮਹਾਰਾਜ ਕਿੱਦਾਂ ਬਿੱਲਾ ਬਣਾ ਦੂ, ਚਰਨਾਂ ਨਾਲ ਜੋੜ ਕੇ ਰੱਖਦਾ। ਇਹ ਗੱਲਾਂ ਨੇ। ਤੇ ਮੈਂ ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦਾ, ਗੁਰਦੁਆਰਿਆਂ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਧੌਣ 'ਚ ਕਿੱਲੇ ਵੜੇ ਹੋਏ ਆ, 2-2 3-3 4-4 ਮਹੱਲਿਆਂ ਦੇ ਪਿੰਡਾਂ ਦੇ ਵਿੱਚ ਗੁਰਦੁਆਰੇ ਬਣੇ ਆ, ਇਹ ਬੰਦ ਹੋਣੇ ਚਾਹੀਦੇ ਆ। ਕਮੇਟੀ ਨੂੰ ਵੀ ਇਹੀ ਕਹਿਣਾ ਚਾਹੁੰਦੇ ਆ ਵੀ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ। ਇੱਕ ਗੁਰਦੁਆਰਾ ਹੋਵੇ, ਇੱਕ ਮੁਰਦ ਘਾਟ ਹੋਵੇ। ਗੁਰੂ ਮਹਾਰਾਜ ਨੇ ਜਾਤ ਪਾਤ ਖਤਮ ਕੀਤੀ ਹੈ, ਇੱਕ ਬਾਟਾ ਕੀਤਾ, ਬਾਟੇ ਸਾਡੇ ਦੋ ਦੋ ਚੱਲਣ ਡੇ ਅੱਜ।
ਬਿਲਕੁਲ।
ਇੱਕ ਜੱਟਾਂ ਦਾ ਚੱਲਦਾ ਜੀ, ਇੱਕ ਮਜ਼੍ਹਬੀ ਸਿੱਖਾਂ ਦਾ ਚੱਲਦਾ ਜੀ, ਇੱਕ ਬਾਲਮੀਕ ਭਾਈਚਾਰੇ ਦਾ ਚੱਲਦਾ ਜੀ, ਇੱਕ ਉਹਦਾ ਚੱਲਦਾ ਜੀ। ਯਾਰ ਕਿਹੜਾ ਆ ਗਿਆ ਦਾ? ਮਹਾਰਾਜ ਨੇ ਤਾਂ ਕੋਈ ਸਿੱਖ ਸਜਾਏ ਸੀਗੇ, ਜਾਤ ਪਾਤ ਖਤਮ ਕੀਤੀ ਸੀਗੀ, ਧਰਮਾਂ ਦੇ ਵਿੱਚੋਂ ਕੱਢਿਆ ਹੀ, ਆਪਾਂ ਫੇਰ ਧਰਮਾਂ ਦੇ ਵਿੱਚ ਘੁਸੀ ਜਾਂਦੇ ਹਾਂ।
ਸਿੱਖ ਸਜਾਏ ਸੀ।
ਤੇ ਇੰਨੀ ਸਮਾਂ ਚਾਹੁੰਦੇ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਭਾਵੇ।
ਪਿੰਡ ਭੋਲਾਪੁਰ ਝਾਬੇਵਾਲ ਦੀ ਸਮੂਹ ਸੰਗਤ ਅਤੇ ਪਿੰਡ ਦੇ ਗੁਰੂ ਘਰ ਦੇ ਵਿੱਚ ਪਹੁੰਚੇ ਗੁਰੂ ਦੀਆਂ ਲਾਡਲੀਆਂ ਫੌਜਾਂ, ਜਿਨ੍ਹਾਂ ਦਾ ਕਿ ਸਾਨੂੰ ਕੱਲ੍ਹ ਸੰਦੇਸ਼ਾ ਆਇਆ ਸੀ ਕਿ ਅਸੀਂ ਤੁਹਾਡੇ ਗੁਰਦੁਆਰਾ ਸਾਹਿਬ ਵਿਖੇ ਆਉਣਾ ਹੈ, ਕਿ ਤੁਹਾਡੇ ਗੁਰਦੁਆਰਾ ਸਾਹਿਬ ਵਿਖੇ ਜੋ ਗੁਰੂ ਸਾਹਿਬ ਜੀ ਦੀ ਬੇਅਦਬੀ ਹੋਈ ਹੈ ਉਸ ਦੇ ਸੰਬੰਧ ਵਿੱਚ ਆਉਣਾ ਹੈ। ਤੇ ਅਸੀਂ ਉਹਨਾਂ ਨੂੰ ਕਿਹਾ ਕਿ ਬਾਬਾ ਜੀ ਜੀ ਆਇਆਂ ਨੂੰ, ਅਤੇ ਬੇਅਦਬੀ ਜਿਹੜੀ ਹੋਈ ਹੈ ਉਹ ਸਾਰੀਆਂ ਸੰਗਤਾਂ ਨੂੰ, ਸਾਰੇ ਪਿੰਡ ਨੂੰ ਅਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬੜੇ ਹੀ ਦੁਖਦਾਈ ਅਤੇ ਸੋਗ ਦੀ ਲਹਿਰ ਹੈ। ਤੇ ਜਿਹੜੀ ਬੇਅਦਬੀ ਹੋਈ ਹੈ ਉਹ ਇੱਕ ਬਿਜਲੀ ਦੀ ਸ਼ਾਰਟ ਕਾਰਨ, ਅਣਗਹਿਲੀ ਦੇ ਕਾਰਨ, ਬਿਜਲੀ ਦੇ ਜੋ ਮਗਰੋਂ ਸਪਲਾਈ ਆਉਂਦੀ ਆ ਉਹਦੇ ਕਾਰਨ ਹੋਈ ਹੈ। ਇਹਦੇ ਵਿੱਚ ਨਾ ਗੁਰੂ ਘਰ ਦੇ ਵਜ਼ੀਰ ਦਾ, ਨਾ ਹੋਰ ਸੰਗਤਾਂ ਦਾ ਕੋਈ ਦੋਸ਼ ਹੈ। ਦੋਸ਼ ਇਹੀ ਹੈ, ਸਾਨੂੰ ਸਦਮਾ ਇਹੀ ਹੈ ਕਿ ਗੁਰੂ ਸਾਹਿਬ ਜੀ ਅਗਨੀ ਭੇਟ ਹੋ ਗਏ ਹਨ, ਜਿਨ੍ਹਾਂ ਦਾ ਕਿ ਸਾਨੂੰ ਬਹੁਤ ਪਛਤਾਪ ਹੈ। ਉਹਦੇ ਕਰਕੇ ਅਸੀਂ ਸਾਰੇ ਹੀ ਜਦੋਂ ਇਹ 27 ਤਰੀਕ ਨੂੰ ਘਟਨਾ ਹੋਈ ਹੈ ਤੇ ਜਦੇ ਅਸੀਂ ਸ਼੍ਰੋਮਣੀ ਕਮੇਟੀ ਦੇ ਸ੍ਰੀ ਗੁਰਦੁਆਰਾ ਸ੍ਰੀ ਕਟਾਣਾ ਸਾਹਿਬ ਦੇ ਮੈਨੇਜਰ ਸਾਹਿਬ ਅਤੇ ਧਰਮ ਪ੍ਰਚਾਰ ਕਮੇਟੀ ਦੇ ਇਲਾਕਾ ਇੰਚਾਰਜ ਸਰਦਾਰ ਮਨਜੀਤ ਸਿੰਘ ਜੀ ਭਾਈ ਸਾਹਿਬ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਜਥੇਦਾਰ ਰਣਜੀਤ ਸਿੰਘ ਜੀ ਮੰਗਲੀ, ਉਹਨਾਂ ਨੂੰ ਇਹ ਸੂਚਿਤ ਕੀਤਾ। ਤੇ ਨਾਲ ਹੀ ਅਸੀਂ ਚੌਂਕੀ ਇੰਚਾਰਜ ਪੁਲਿਸ ਚੌਂਕੀ ਮੁੰਡੀਆਂ ਕਲਾਂ ਉਹਨਾਂ ਨੂੰ ਸੂਚਿਤ ਕੀਤਾ। ਉਹ ਮੌਕੇ 'ਤੇ ਪਹੁੰਚੇ, ਫਾਇਰ ਬ੍ਰਿਗੇਡ ਆਈ ਤੇ ਉਸ ਤੋਂ ਪਹਿਲਾਂ ਜਦੋਂ ਫਾਇਰ ਬ੍ਰਿਗੇਡ ਆਈ ਤੇ ਅੱਗ ਬੁਝ ਚੁੱਕੀ ਸੀ ਤੇ ਉਹਨਾਂ ਨੇ ਆਪਣੀ ਰਿਪੋਰਟ ਪੁਲਿਸ ਵਾਲਿਆਂ ਨੇ ਅਲੱਗ ਬਣਾਈ ਤੇ ਗੁਰਦੁਆਰਾ ਸਾਹਿਬ ਕਟਾਣਾ ਸਾਹਿਬ ਵਾਲਿਆਂ ਨੇ ਆਪਦੀ ਰਿਪੋਰਟ ਅਲੱਗ ਬਣਾ ਕੇ ਇਹ ਸਾਰੇ ਸਾਨੂੰ ਦਿੱਤੀ। ਤੇ ਦੂਸਰੇ ਦਿਨ ਸਾਨੂੰ ਉਹਨਾਂ ਨੇ ਬਚਨ ਕੀਤਾ ਕਿ ਗੁਰੂ ਸਾਹਿਬ ਦੇ ਸਰੂਪ ਜਿਹੜੇ ਨੇ ਉਹ ਗੋਇੰਦਵਾਲ ਸਾਹਿਬ, ਸ੍ਰੀ ਗੋਇੰਦਵਾਲ ਸਾਹਿਬ ਵਿਖੇ ਜਾ ਕੇ ਜਮ੍ਹਾਂ ਕਰਾ ਕੇ ਆਓ। ਅਤੇ ਜੋ ਚਾਰ ਸਰੂਪ ਸੀਗੇ, ਇੰਨਾ ਸ਼ੁਕਰ ਮਹਾਰਾਜ ਦਾ ਵੀ ਚਾਰ ਸਰੂਪਾਂ ਨੂੰ ਅੱਗ ਨਹੀਂ ਪਈ, ਜਿਹਦੇ ਵਿੱਚ ਚਾਰ ਸਰੂਪਾਂ ਦੇ ਵਿੱਚ ਦੋ ਸਰੂਪ ਬਿਰਧ ਸਨ ਤੇ ਦੋ ਸਰੂਪ ਅਸੀਂ ਉਧਰਲੇ ਗੁਰਦੁਆਰਾ ਸਾਹਿਬ ਵਿਖੇ ਉੱਥੇ ਜਮ੍ਹਾਂ ਕਰਾਤੇ, ਉਹ ਕਟਾਣਾ ਸਾਹਿਬ ਗੁਰਦੁਆਰਾ ਸਾਹਿਬ ਵਾਲੇ ਜਮ੍ਹਾਂ ਕਰਾ ਕੇ ਗਏ ਨੇ। ਤੇ ਉੱਥੇ ਅਸੀਂ ਗੁਰਦੁਆਰਾ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਜਮ੍ਹਾਂ ਕਰਾ ਕੇ ਆਏ ਹਾਂ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ 14 ਤਰੀਕ ਦਿੱਤੀ ਹੈ ਕਿ 14 ਤਰੀਕ ਨੂੰ ਗੁਰੂ ਸਾਹਿਬ ਜੀਆਂ ਦਾ ਸੰਸਕਾਰ ਕੀਤਾ ਜਾਣਾ, ਵੱਧ ਤੋਂ ਵੱਧ ਸੰਗਤ ਲੈ ਕੇ ਆਇਓ ਤੇ ਇੱਥੇ ਆ ਕੇ ਸੇਵਾ ਵੀ ਕਰਿਓ। ਤੇ 14 ਤਰੀਕ ਨੂੰ ਸੰਗਤ ਜਾਊਗੀ ਤੇ ਜਿੰਨੀ ਦੇਰ ਤੱਕ ਅਕਾਲ ਤਖਤ ਸਾਹਿਬ ਦਾ ਮਗਰੋਂ ਕੋਈ ਆਦੇਸ਼ ਨਹੀਂ ਆਉਂਦਾ, ਉਨੀ ਦੇਰ ਤੱਕ ਗੁਰੂ ਮਹਾਰਾਜ ਜੀ ਇੱਥੇ ਪ੍ਰਕਾਸ਼ ਨਹੀਂ ਹੋਣਗੇ ਅਤੇ ਉਦੋਂ ਤੱਕ ਅਸੀਂ ਜਿਹੜਾ ਦਰਬਾਰ ਸਾਹਿਬ ਦੀ ਜੋ ਸੇਵਾ ਹੈ, ਉਹ ਸੇਵਾ ਮੁਕੰਮਲ ਕਰਕੇ ਨਾਲੇ ਤਾਂ ਅਸੀਂ ਗੁਰਦੁਆਰਾ ਸਾਹਿਬ ਕਟਾਣਾ ਸਾਹਿਬ ਦੇ ਮੈਨੇਜਰ ਸਾਹਿਬ ਅਤੇ ਹਲਕਾ ਇੰਚਾਰਜ ਧਰਮ ਪ੍ਰਚਾਰ ਕਮੇਟੀ ਅਤੇ ਜਥੇਦਾਰ ਰਣਜੀਤ ਸਿੰਘ ਮੰਗਲੀ ਸ਼੍ਰੋਮਣੀ ਕਮੇਟੀ ਮੈਂਬਰ ਅਤੇ ਨਾਲ ਹੀ ਗੁਰੂ ਕੀਆਂ ਲਾਡਲੀਆਂ ਫੌਜਾਂ ਨੂੰ ਸੱਦਾਂਗੇ, ਉਹਨਾਂ ਨੂੰ ਸੱਦਾ ਦੇਵਾਂਗੇ। ਸੱਦਾ ਦੇ ਕੇ ਤੁਸੀਂ ਜਦੋਂ ਸਾਨੂੰ ਓਕੇ ਕਰਕੇ ਜਾਵੋਗੇ, ਬਿਲਕੁਲ ਠੀਕ ਹੈ, ਫਿਰ ਅਸੀਂ ਮਹਾਰਾਜ ਪ੍ਰਕਾਸ਼ ਕਰਾਂਗੇ, ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਦਾ ਵੀ ਹੁਕਮ ਆ ਜਾਊਗਾ ਤੇ ਉਸ ਤੋਂ ਬਾਅਦ ਤੁਸੀਂ ਸਾਨੂੰ ਫਿਰ ਅਸੀਂ ਆਪਦੀ ਕਮੇਟੀ ਬਣਾਉਣੀ ਆ। ਕਮੇਟੀ ਬਣਾ ਕੇ ਉਹਦੇ ਵਿੱਚ ਜਿੰਨੀਆਂ ਵੀ ਸਾਰੀਆਂ ਊਣਤਾਈਆਂ ਨੇ, ਉਹ ਸਾਰੀਆਂ ਅਸੀਂ ਉਹਨਾਂ ਨੂੰ ਪੁਰ ਕਰਾਵਾਂਗੇ, ਲੈਟਰ ਪੈਡ ਛਪਾਵਾਂਗੇ ਅਤੇ ਲੈਟਰ ਪੈਡ ਛਪਾ ਕੇ ਤੇ ਨਾਲੇ ਮੋਹਰ ਵੀ ਨਵੀਂ ਬਣਾਵਾਂਗੇ। ਮੋਹਰ ਬਣਾ ਕੇ ਜਿੰਨੀਆਂ ਵੀ ਸਾਰੀਆਂ ਊਣਤਾਈਆਂ ਨੇ, ਉਹ ਅਸੀਂ ਪੂਰੀਆਂ ਕਰਾਂਗੇ। ਜਦੋਂ ਤੁਸੀਂ ਸਾਨੂੰ ਓਕੇ ਕਰਕੇ ਜਾਵੋਗੇ, ਫਿਰ ਅਸੀਂ ਸਾਰਾ ਕਾਰਜ ਪਰ ਆਰੰਭ ਕਰਾਂਗੇ।